ਮੈਂ Satinder Singh Sandhu ਇਸ ਵਾਰ ਮੈਲਟਨ ਕੌਂਸਲ ਦੇ jackwood ward ਤੋਂ ਐਜ਼ ਏ ਕੌਂਸਲ ਪਾਰਟੀਸਪੇਟ ਕਰ ਰਿਹਾ ਜੀ। ਮੈਨੂੰ ਪਲੀਜ਼ ਸਪੋਰਟ ਕਰੋ।
ਇਹ ਆਪਦੇ ਬੋਰਡ ਆਪ ਲਾ ਲੈਣਗੇ, ਇਹਨਾਂ ਤੇ ਇੱਥੋਂ ਤੱਕ ਸੋਚ ਆ ਕਿ ਕੋਈ ਨਹੀਂ ਯਾਰ ਕੁਛ ਤਾਂ ਹੋਵੇ। ਕਿਉਂਕਿ ਵੀਰ ਜੀ ਗੱਲ ਇਦਾਂ ਕਿ ਜੇ ਆਪਾਂ ਇਦਾਂ ਹੀ ਕਰਦੇ ਰਹੇ ਨਾ ਤਾਂ ਆਪਾਂ ਚਲੋ ਜਿੱਤ ਤਾਂ ਵੱਖਰੀ ਗੱਲ ਰਹਿ ਗਈ, ਆਪਾਂ ਆਪਦੀ ਪਛਾਣ ਨੂੰ ਹੀ ਸਾਬਤ ਨਹੀਂ ਕਰ ਸਕਾਂਗੇ।
ਕਿ ਆਪਣੀ ਕਮਿਊਨਿਟੀ ਟੁੱਟਦੀ ਨਜ਼ਰ ਆ ਰਹੀ ਹੈ, ਪਰ ਅਸੀਂ ਅੱਗੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਕਿਸੇ ਇਹੋ ਜਿਹੇ ਬੰਦੇ ਨੂੰ ਹੀ ਮੌਕਾ ਮਿਲੇ, ਸਿਰਫ ਜਿਹਦਾ ਇੱਕ ਟੀਚਾ ਇਹ ਨਾ ਹੋਵੇ ਕਿ ਵੋਟਾਂ ਜਿੱਤਿਆ ਜਾਵੇ, ਪਰ ਇਹ ਵੀ ਹੋਵੇ ਕਿ ਵੋਟਾਂ ਦੇ ਜੋ ਆਪਾਂ ਉਰੇ ਵਾਅਦੇ ਖੋਲ ਰਹੇ ਹਾਂ ਤੇ ਉਹਦੇ ਜੋ ਪਾਉਣ ਦੀ ਹਿੰਮਤ ਹੋਵੇ।
ਮੈਨੂੰ ਲੱਗਦਾ ਜੇ ਅਸੀਂ ਕਿਉਂ ਪਿੱਛੇ ਹੈਗੇ ਆ, because ਅਸੀਂ ਰਲ ਕੇ ਨਹੀਂ ਚੱਲਦੇ ਸਾਰੇ ਜਣੇ।
मुझे जैसे लगता है कि जो उनके मुद्दे हैं, जो एजेंडा है, वो सबसे पहले आता है पब्लिक सेफ्टी। जो मुझे लगता है एज अ मदर, जो माँ है वो सबसे पहले अपने बच्चों के बारे में सोचती है, उसकी सेफ्टी के बारे में सोचती है।
ਉਹ ਕੰਮ ਨਹੀਂ ਹੈਗਾ ਕਿ ਇਹਨੇ ਖਵਾ ਪਿਆ ਛੱਡਿਆ ਤੇ ਖਵਾ ਪਿਆ ਕੇ ਇੱਥੇ ਵੋਟ ਨਹੀਂ ਮਿਲਦੀ। ਇੱਥੇ ਤੁਹਾਨੂੰ ਪ੍ਰੂਵ ਕਰਨਾ ਪਏਗਾ ਆਪਣੇ ਆਪ ਨੂੰ ਕਿ ਤੁਸੀਂ right candidate.
Please vote to my papa.
Vote for, vote for.
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Satinder Singh Sandhu ਇਸ ਵਾਰ ਮੈਲਟਨ ਕੌਂਸਲ ਦੇ jackwood ward ਤੋਂ ਐਜ਼ ਏ ਕੌਂਸਲ ਪਾਰਟੀਸਪੇਟ ਕਰ ਰਿਹਾ ਜੀ ਤੇ ਮੈਨੂੰ ਪਲੀਜ਼ ਸਪੋਰਟ ਕਰੋ। ਤੇ ਮੇਨ ਜਿਹੜੀ ਆਪਣੀ ਗੱਲ ਹੈਗੀ, ਜਿਹੜੇ ਲੋਕਲ ਆਪਣੇ ਇਸ਼ੂ ਹੈਗੇ ਨੇ, ਉਹ ਕੁਝ ਕੀ ਇਸ਼ੂ ਹੈਗੇ ਸਟੇਟ ਦੇ ਤੇ ਕੁਝ ਹੈਗੇ ਕੌਂਸਲ ਦੇ, ਤੇ ਆਪਾਂ ਰਲ ਮਿਲ ਕੇ ਸਾਰੇ ਆਹ ਜਿੰਨੇ ਵੀ ਕੰਮ ਹੈਗੇ ਤੁਹਾਡੀ ਸਲਾਹ ਨਾਲ, ਤੁਹਾਡੇ ਸਹਿਯੋਗ ਨਾਲ ਪੂਰੇ ਕਰਾਂਗੇ। ਤੇ ਮੈਨੂੰ ਇਹਦੇ ਵਿੱਚ, ਆਹ ਲੜਾਈ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਆਸਟ੍ਰੇਲੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਤਰਲੋਚਨ ਸਿੰਘ। ਅੱਜ ਅਸੀਂ ਮੈਲਬਨ ਦੇ ਵੈਸਟ ਇਲਾਕੇ ਦੇ ਵਿੱਚ ਪਹੁੰਚੇ ਹਾਂ ਔਰ ਜਿਸ ਜਗ੍ਹਾ ਖੜੇ ਹਾਂ ਉਸ ਜਗ੍ਹਾ ਦਾ ਨਾਮ ਐਂਟਰੀ, ਔਰ ਇਸ ਵਕਤ ਆਪਾਂ ਪਾਰਕ ਦੇ ਵਿੱਚ ਖੜੇ ਹਾਂ। ਔਰ ਪਾਰਕ ਦੇ ਵਿੱਚ ਖੜੇ ਹੋਣ ਦਾ ਸਾਡਾ ਇੱਕ ਮੋਟਿਵ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ elections ਆ ਰਹੀਆਂ ਨੇ ਕਾਉਂਸਿਲ ਦੀਆਂ। ਪੂਰੇ ਮੈਲਬਨ ਦੇ ਵਿੱਚ ਪੂਰੀ ਜੋਰਾਂ ਤੋਰਾਂ ਨਾਲ ਤਿਆਰੀ ਚੱਲ ਰਹੀ ਹੈ ਕਾਉਂਸਿਲ ਇਲੈਕਸ਼ਨ ਦੀ, ਔਰ ਇਲੈਕਸ਼ਨ ਦੇ ਵਿੱਚ ਕੜੀ ਹੋਰ ਜੁੜਦੀ ਹੈ ਸਾਡੇ ਨਾਲ। ਜੀ ਹਾਂ, Satinder Singh Sandhu ਜੋ jackwood ward ਤੋਂ, ਵਾਰਡ ਨੰਬਰ 1 ਤੋਂ ਇਲੈਕਸ਼ਨ ਲੜ ਰਹੇ ਨੇ। ਅੱਜ ਉਹਨਾਂ ਇੱਕ ਬਾਰਬੀਕਿਊ ਆਰਗੇਨਾਈਜ਼ ਕੀਤਾ ਹੈ। ਆਓ ਉਹਨਾਂ ਨਾਲ ਜੁੜਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅੱਗੇ ਫਿਰ ਤੁਹਾਡੇ ਨਾਲ ਹੋਰ ਵੀ ਵੇਰਵਾ ਜਾਰੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਤਿੰਦਰ ਸਿੰਘ ਜੀ, ਆਓ ਉਹਨਾਂ ਦਾ ਸਵਾਗਤ ਕਰੀਏ। ਭਾਜੀ ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁਣਨ ਵਾਲੇ 5 ਆਪ ਦੇ ਸਾਰੇ ਸਰੋਤਿਆਂ ਦਾ ਧੰਨਵਾਦ।
ਔਰ ਸਾਡੇ ਨਾਲ ਭਾਜੀ ਦੇ ਯਾਰ ਦੋਸਤ ਔਰ ਉਹਨਾਂ ਦੀ ਟੀਮ ਦੇ ਮੈਂਬਰ ਵੀ ਜੁੜੇ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਇਸ਼ੂ ਹੋ ਸਕਦੇ ਨੇ ਜਿਨ੍ਹਾਂ ਤੇ ਭਾਜੀ ਨੂੰ ਕੰਮ ਕਰਨਾ ਚਾਹੀਦਾ ਹੈ ਔਰ ਕਿੱਦਾਂ ਦਾ ਰਿਸਪੌਂਸ ਭਾਜੀ ਨੂੰ ਮਿਲ ਰਿਹਾ ਹੈ। ਭਾਜੀ ਸਤਿ ਸ੍ਰੀ ਅਕਾਲ, ਤੁਹਾਡਾ ਪੰਜਾਬ ਟੀਵੀ ਆਸਟ੍ਰੇਲੀਆ ਸਵਾਗਤ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਤਾਰੁਫ਼ ਦਿਓ, ਆਪਣਾ ਪਰਿਚੈ ਦਿਓ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਮਾਨ ਆ ਜੀ ਤੇ ਜੱਸੀ ਮਾਨ ਦੇ ਨਾਂ ਨਾਲ ਜਾਣਦੇ ਜੀ ਮੈਨੂੰ। ਤੇ ਮੈਂ ਤੇ ਸਤਿੰਦਰ ਵੀਰ ਅਸੀਂ ਪਿਛਲੇ 20 ਸਾਲਾਂ ਤੋਂ ਜਾਣ ਪਛਾਣ ਆ ਸਾਡੀ, ਇਕੱਠੇ ਪੜ੍ਹੇ ਹਾਂ ਅਸੀਂ ਤੇ ਇਕੱਠੇ ਰਹਿੰਦੇ ਵੀ ਰਹੇ ਹਾਂ। ਹਾਂਜੀ।
ਔਰ ਜਿੱਦਾਂ ਭਾਜੀ ਨੇ ਗੱਲ ਕੀਤੀ ਕਿ ਹਲੇ ਵੀ ਸਾਡੇ ਕੋਲ ਵਕਤ ਹੈਗਾ ਕਿ ਕਮਿਊਨਿਟੀ ਇਕੱਠੀ ਹੋ ਕੇ, ਉਹ ਜਿਵੇਂ ਕਹਿੰਦੇ ਨੇ ਕਿ ਪੰਚਾਇਤ ਹੋ ਕੇ ਇਕੱਠੀ ਹੋ ਕੇ ਕਿਸੇ ਦਰਵਾਜ਼ੇ ਜਾਂਦੀ ਹੈ, ਕਿ ਇੱਦਾਂ ਦਾ ਕੋਈ ਹੀਲਾ ਵਸੀਲਾ ਹੋ ਨਹੀਂ ਸਕਦਾ ਦੂਜੇ ਤੁਸੀਂ ਕੰਪੀਟੀਟਰ ਦੇ ਕੋਲ ਜਾਓ ਤੇ ਤੁਸੀਂ ਮਨਾਓ ਕਿ ਇੱਕ ਬੰਦੇ ਦੇ ਜੋ ਹੈ ਗਲ ਦੇ ਵਿੱਚ ਸਰੋਪਾ ਪਏ ਤੇ ਤਾਂ ਕਰਕੇ ਕਿ ਆਪਣਾ ਇੱਕ ਬੰਦਾ ਜਾ ਕੇ ਅੱਗੇ ਜਿੱਤ ਕੇ ਖੜਾ ਹੋ ਸਕੇ। ਇੱਦਾਂ ਦਾ ਕੋਈ ਉਪਰਾਲਾ ਤੁਸੀਂ ਸੁਣਿਆ ਹੋਇਆ?
ਹਾਂਜੀ ਵੀਰ ਜੀ, ਜਿੱਦਾਂ ਕਿ ਸਤਿੰਦਰ ਵੀਰ ਨੇ ਦੱਸਿਆ, ਸੰਧੂ ਸਾਹਿਬ ਨੇ, ਕਿ ਅਸੀਂ ਨਾ ਜੂਨ ਵਿੱਚ ਹੀ ਸੂਚਿਤ ਕਰਤਾ ਸੀ ਸਾਰਿਆਂ ਨੂੰ ਕਿ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ, ਤੇ ਉਸ ਤੋਂ ਬਾਅਦ ਚੋਂ ਉਹ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਅਸੀਂ ਚੋਣ ਦਾ ਕੋਈ ਵੀ ਆਪਦੇ ਵੱਲੋਂ ਪ੍ਰਚਾਰ ਸ਼ੁਰੂ ਨਹੀਂ ਕੀਤਾ। ਚੋਣ ਦੰਗਲ ਨੂੰ ਮਤਲਬ ਇਹ ਕਹਿ ਲਓ ਛੇੜਛਾੜ ਕੀਤੀ ਨਹੀਂ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਕਿ ਸਾਡਾ ਇਰਾਦਾ ਬਣ ਰਿਹਾ ਚੋਣਾਂ 'ਚ ਖੜ੍ਹਨ ਦਾ, ਤੇ ਉਹ ਸਾਨੂੰ ਪੁੱਛਣ ਲੱਗ ਗਏ ਕਿ ਕੀ ਗੱਲ ਵੀ ਕੋਈ ਵੀ ਬੁੱਢਲੀ ਤਾਂ ਬੋਰਡ ਨਾਲ ਭਰਿਆ ਪਿਆ, ਤੁਸੀਂ ਨਾ ਤੁਹਾਡਾ ਬੋਰਡ ਦੀਂਹਦਾ, ਨਾ ਤੁਹਾਡੀ ਕੋਈ ਜਿੱਦਾਂ ਕਹਿ ਲਓ ਸੋਸ਼ਲ ਮੀਡੀਆ 'ਤੇ ਪੋਸਟ ਦੀਂਹਦੀ ਹੈ। ਫਿਰ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਦੱਸ ਇਹ ਨਹੀਂ ਸਕਦੇ ਕਿਉਂਕਿ ਅਸੀਂ ਕਿਸੇ ਨਤੀਜੇ 'ਤੇ ਨਹੀਂ ਪਹੁੰਚੇ। ਜਿੱਦਾਂ ਕਿ ਵੀਰ ਨੇ ਦੱਸਿਆ ਕਿ ਅਸੀਂ ਕਈਆਂ ਤੱਕ ਨਿੱਜੀ ਤੌਰ 'ਤੇ ਵੀ ਸੰਪਰਕ ਕੀਤਾ, ਜਿੱਦਾਂ ਕਹਿ ਲਓ ਆਪਣੇ ਵਿੱਚ ਭਾਈਚਾਰੇ 'ਚ ਬੰਦੇ ਹੁੰਦੇ ਆ, ਸਾਂਝੇ ਬੰਦੇ ਪਾ ਕੇ ਵੀ ਉਹਨਾਂ ਵੱਲੋਂ ਵੀ ਸਾਰੇ ਵੱਲੋਂ, ਪਰ ਉਹ ਗੱਲ ਕਿਸੇ ਨਤੀਜੇ 'ਤੇ ਨਹੀਂ ਪਹੁੰਚੀ। ਫਿਰ ਜਦੋਂ ਅਸੀਂ ਪਿਛਲੇ ਹਫ਼ਤੇ ਬੋਰਡ ਲਾਉਣ ਤੋਂ ਪਹਿਲਾਂ ਇੱਕ ਫੇਰ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਕਿ ਫੇਰ ਕਿਸੇ ਨਾ ਕਿਸੇ ਤਰੀਕੇ, ਜਿੱਦਾਂ ਕਿ ਵੀਰ ਨੇ ਦੱਸਿਆ ਕਿ ਉਹਨਾਂ 'ਚੋਂ ਸਿਰਫ ਇੱਕ ਭਾਈ ਸਾਹਿਬ ਨੇ ਗੱਲਬਾਤ ਕੀਤੀ, ਪਰ ਉਹ ਕਿਸੇ ਹੱਲ ਤੱਕ ਪਹੁੰਚੀ ਨਹੀਂ। ਪਰ ਜਿੱਦਾਂ ਕਿ ਕਹਿ ਲਓ ਜੀ, ਸਾਡੇ ਤਾਂ ਹਲੇ ਵੀ ਵਿਚਾਰ ਖੁੱਲ੍ਹੇ ਨੇ ਤੇ ਬਾਈ ਸਾਹਿਬ ਦਾ ਹਾਲੇ ਵੀ ਮਾਣ ਹੈਗਾ ਕਿ ਹਲੇ ਵੀ ਨੋਮੀਨੇਸ਼ਨ ਪੇਪਰ ਫਾਈਲ ਤੋਂ ਕਰਨ ਤੋਂ ਪਹਿਲਾਂ ਇਹ ਆਪਦੇ ਬੋਰਡ ਆਪ ਲਾ ਲੈਣਗੇ। ਇਹਨਾਂ 'ਤੇ ਇੱਥੋਂ ਤੱਕ ਸੋਚ ਆ ਕਿ ਕੋਈ ਨਹੀਂ ਯਾਰ ਕੁਛ ਤਾਂ ਹੋਵੇ, ਕਿਉਂਕਿ ਵੀਰ ਜੀ ਗੱਲ ਇੱਦਾਂ ਕਿ ਜੇ ਆਪਾਂ ਇੱਦਾਂ ਹੀ ਕਰਦੇ ਰਹੇ ਨਾ ਤਾਂ ਆਪਾਂ ਚਲੋ ਜਿੱਤ ਤਾਂ ਵੱਖਰੀ ਗੱਲ ਰਹਿ ਗਈ, ਆਪਾਂ ਆਪਦੀ ਪਛਾਣ ਨੂੰ ਹੀ ਸਾਬਤ ਨਹੀਂ ਕਰ ਸਕਾਂਗੇ। ਹਾਂਜੀ
ਕਿਉਂਕਿ ਜਦੋਂ ਗੱਲ ਕੀਤੀ ਜਾਏ ਹਾਰਡ ਵਰਕ ਦੀ, ਸਮਾਰਟ ਵਰਕ ਦੀ, ਅਸੀਂ ਬਿਜ਼ਨਸਮੈਨ ਬਹੁਤ ਵਧੀਆ, IT ਸਾਡੇ ਬੱਚੇ ਨੇ, ਡਾਕਟਰ ਵੀ ਆਪਣੇ ਬੱਚੇ ਨੇ, ਲੇਕਿਨ ਜਿੱਥੇ ਰਾਜਨੀਤੀ ਦੀ ਗੱਲ ਆਉਂਦੀ ਹੈ, ਸਾਡੀ ਪੰਜਾਬੀ ਕਮਿਊਨਿਟੀ ਬਹੁਤ ਪਿੱਛੇ ਨਜ਼ਰ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਯਾਨੀ ਸਾਡੀ ਗਿਣਤੀ ਏ 'ਚ ਵੀ ਨਹੀਂ ਆਉਂਦੀ, A B C D F ਤੋਂ Z ਤੱਕ ਤਾਂ ਬਹੁਤ ਦੂਰ ਦੀ ਗੱਲ ਹੈ।
ਬਿਲਕੁਲ ਜੀ,
ਤੇ Z ਤੱਕ ਆਪਾਂ ਅਗਰ ਜੇ ਪਹੁੰਚਣਾ ਤੇ ਸਭ ਤੋਂ ਪਹਿਲਾਂ ਸਾਨੂੰ ਇੱਕ ਹੋਣਾ ਪਏਗਾ।
ਹਾਂਜੀ
ਏਕਾ ਹੀ ਜੋ ਹੈ ਜਿੱਤ ਦੀ ਨਿਸ਼ਾਨੀ ਹੁੰਦੀ ਹੈ।
ਬਿਲਕੁਲ ਜੀ।
ਔਰ ਸਾਡੇ ਨਾਲ ਜੋ ਮੈਂ ਦੇਖਦਾ ਟੀਮ ਮੈਂਬਰ 'ਚ ਇੱਕ ਭੈਣ ਜੀ ਵੀ ਜੁੜੇ ਹੋਏ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਭੈਣ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਤੇ। ਤੁਹਾਡਾ ਨਾਮ ਕੀ, ਆਪਣਾ ਪਰਿਚੈ ਦਰਸ਼ਕਾਂ ਨੂੰ ਦਿਓ।
ਮੇਰਾ ਨਾਮ ਜੈਸਮਿਨ ਹੈ ਤੇ ਸਾਨੂੰ ਵੁੱਡਲੀ 'ਚ ਰਹਿੰਦਿਆਂ, ਇਸ ਏਰੀਆ 'ਚ ਰਹਿੰਦਿਆਂ, ਜਿਵੇਂ ਸਾਡੇ ਵੀਰ ਜੀ ਨੇ ਕਿਹਾ, 15-20 ਸਾਲ ਹੋ ਗਏ ਮੇਰੇ ਹਸਬੈਂਡ ਨੂੰ, ਸਾਡੇ ਪਰਿਵਾਰਾਂ ਨੂੰ। ਸਾਡਾ ਆਪਣਾ ਆਪ ਪਰਿਵਾਰ ਬਹੁਤ ਵੱਡਾ ਹੈ ਤੇ ਅਸੀਂ ਇਸੀ ਏਰੀਆ 'ਚ ਰਹਿ ਰਹੇ ਹਾਂ। ਤਾਂ ਇਹ ਸਿਰਫ ਇਹਨਾਂ ਦੀ ਗੱਲ ਨਹੀਂ ਹੈਗੀ ਕਿ ਇਹਨਾਂ ਨੂੰ ਇਹ ਇਸ਼ੂਜ਼ ਲੱਗਦੇ ਨੇ, ਤਾਂ as a family, as a ਸਾਂਝਾ ਪਰਿਵਾਰ ਸਾਨੂੰ ਇਹ ਲੱਗਦਾ ਕਿ ਜਿਹੜੇ ਇਸ਼ੂ ਇਹਨਾਂ ਨੇ ਦੇਖੇ ਨੇ ਤੇ ਜਿਨ੍ਹਾਂ ਦੇ ਵਿੱਚ ਨੂੰ ਅਸੀਂ ਖੁਦ ਲੰਘੇ ਹਾਂ, I think ਉਹ ਸਾਡੇ ਇਕੱਲੇ ਪਰਿਵਾਰ ਦੇ ਆ, ਇਹਨਾਂ ਦੇ ਇਸ਼ੂ ਨਹੀਂ, ਉਹ ਸਭ ਦੇ ਹੀ ਇਸ਼ੂ ਨੇ। ਤੇ ਸਾਡਾ ਇਹਨਾਂ ਨਾਲ ਬਹੁਤ ਲੰਬੇ ਟਾਈਮ ਤੋਂ ਵਾਹ ਹੈ ਤੇ ਅਸੀਂ ਇਹਨਾਂ ਦੀ ਸਪੋਰਟ ਇਸ ਕਰਕੇ ਨਹੀਂ ਕਰ ਰਹੇ ਕਿ ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਜਾਂ ਅਸੀਂ ਇਹਨਾਂ ਨੂੰ ਬਹੁਤ ਚਿਰਾਂ ਤੋਂ ਜਾਣਦੇ ਹਾਂ, ਪਰ ਅਸੀਂ ਇਹਨਾਂ ਦੀ ਸਪੋਰਟ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਪਤਾ ਹੈ ਜੇ ਕੋਈ ਬੰਦਾ ਇਹਨਾਂ ਕੋਲ ਪਹੁੰਚੂਗਾ ਤਾਂ ਉਹ ਜ਼ਰੂਰ ਕੰਮ, ਇਹ ਨਹੀਂ ਕਹਿ ਸਕਦੇ ਕਿ ਹੋਊਗਾ, ਪਰ ਉਹ ਤੇ ਜ਼ਰੂਰ ਕੰਮ ਜ਼ਰੂਰ ਕਰਿਆ ਜਾਊਗਾ। ਤੇ ਇਹੀ ਸਾਡੀ ਇਹੀ ਇੱਛਾ ਹੈ ਕਿ ਅਸੀਂ, ਜਿਵੇਂ ਕਿ ਇਹਨਾਂ ਨੇ ਕਿਹਾ, ਆਪਣੀ ਕਮਿਊਨਿਟੀ ਟੁੱਟਦੀ ਨਜ਼ਰ ਆ ਰਹੀ ਹੈ, ਪਰ ਅਸੀਂ ਅੱਗੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਕਿਸੇ ਇਹੋ ਜਿਹੇ ਬੰਦੇ ਨੂੰ ਹੀ ਮੌਕਾ ਮਿਲੇ ਜਿਹੜਾ ਕਿ ਸਿਰਫ ਜਿਹਦਾ ਇੱਕ ਟੀਚਾ ਇਹ ਨਾ ਹੋਵੇ ਕਿ ਵੋਟਾਂ ਜਿੱਤਿਆ ਜਾਵੇ, ਪਰ ਇਹ ਵੀ ਹੋਵੇ ਕਿ ਵੋਟਾਂ ਦੇ ਜੋ ਆਪਾਂ ਉਰੇ ਵਾਅਦੇ ਖੜੇ ਬੋਲ ਰਹੇ ਹਾਂ, ਜੋ ਬੋਲ ਬੋਲ ਰਹੇ ਹਾਂ, ਤੇ ਉਹਦੇ 'ਚ ਉਹ ਪੁਗਾਉਣ ਦੀ ਹਿੰਮਤ ਵੀ ਹੋਵੇ।
ਜੀ, ਹਿੰਮਤੇ ਮਰਦਾਂ ਮਦਦੇ ਖੁਦਾ, ਕਿਉਂਕਿ ਹਿੰਮਤ ਨੂੰ ਹੀ ਪੂਰੀਆਂ ਪੈਂਦੀਆਂ ਨੇ। ਤੇ ਦਰਸ਼ਕੋ, jackwood ward ਤੋਂ satinder singh sandhu ਸਾਡੇ ਨਾਲ ਗੱਲ ਕਰ ਰਹੇ ਸੀ। ਕਾਉਂਸਲ ਇਲੈਕਸ਼ਨ ਦੀ ਤਿਆਰੀਆਂ ਚੱਲ ਰਹੀਆਂ ਨੇ, ਉਹ ਬਾਰਬੀਕਿਊ ਚੱਲ ਰਿਹਾ ਹੈ। ਔਰ ਇੱਥੇ ਮੈਂ ਹੁਣ ਆਪਣੇ ਭਾਜੀ ਨੂੰ ਕਹਾਂਗਾ ਕਿ ਅਗਲੀ ਵਾਰੀ ਜੋ ਆਪਾਂ ਗੱਲ ਕਰਾਂਗੇ ਦਰਸ਼ਕਾਂ ਨਾਲ, ਜੋ ਇੱਥੇ ਵੋਟਰ ਆਏ ਨੇ, ਇੱਥੋਂ ਦੀ ਪਬਲਿਕ ਹੈ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਤਦ ਤੱਕ ਤੁਸੀਂ ਸਾਡੇ ਨਾਲ ਜੁੜੇ ਰਹੋ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਆਪਾਂ ਦੁਬਾਰਾ ਜੁੜਦੇ ਤੁਹਾਡੇ ਨਾਲ। ਤੁਸੀਂ ਜੁੜੇ ਹੋ ਸਤਿੰਦਰ ਸਿੰਘ ਭਾਜੀ ਦੇ ਨਾਲ। ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲ ਕੀਤੀ, thank you. Uncle ਜੀ ਸਾਡੇ ਨਾਲ ਖੜੇ ਨੇ, ਅੰਕਲ ਜੀ ਨਾਲ ਵੀ ਗੱਲ ਕਰਦੇ ਹਾਂ। ਅੰਕਲ ਜੀ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਔਰ ਤੁਸੀਂ ਆਸਟ੍ਰੇਲੀਆ ਕਦੋਂ ਆਏ ਔਰ ਕਿੱਦਾਂ ਆਉਣ ਦਾ ਸਬੱਬ ਬਣਿਆ?
ਮੈਨੂੰ 3 ਮਹੀਨੇ ਹੋ ਗਏ ਆਏ ਨੂੰ।
ਜੀ ਜੀ
ਵਧੀਆ ਲੱਗਿਆ ਵੈਸੇ ਆਸਟ੍ਰੇਲੀਆ। ਆਸਟ੍ਰੇਲੀਆ ਵਧੀਆ ਵੈਸੇ। ਮੈਂ ਤਿੰਨ ਵਾਰੀ ਆ ਲਿਆ ਪਹਿਲਾਂ।
ਜੀ ਜੀ
ਵਧੀਆ ਲੱਗਿਆ ਜਦ ਤੇ ਬਹੁਤ ਅੱਛਾ ਲੱਗਿਆ ਮੈਨੂੰ ਪਹਿਲਾਂ।
ਔਰ ਬੜੀ ਤਰੱਕੀ ਦੇਖਣ ਨੂੰ ਮਿਲ ਰਹੀ ਹੈ।
ਤਰੱਕੀ ਬੜੀ ਲੱਗੀ, ਇਸ ਏਰੀਏ ਬਹੁਤ ਤਰੱਕੀ ਲੱਗੀ। ਨਿਰੇ ਪੰਜਾਬੀ ਪੰਜਾਬੀ ਇੱਥੇ।
ਔਰ satinder singh sandhu ਇਲੈਕਸ਼ਨ ਲੜ ਰਹੇ ਨੇ ਕਾਉਂਸਲ ਦਾ, ਔਰ ਇੱਥੇ ਮੈਂ ਸੁਣਿਆ ਕਿ 6 ਕਾਉਂਸਲਰ ਇਲੈਕਸ਼ਨ 'ਚ ਵਿੱਚ ਆਪਣੇ ਪੰਜਾਬੀ ਦੇਸੀ ਹੋਰ ਖੜੇ ਨੇ, ਤੇ ਕੀ ਸੁਨੇਹਾ ਦੇਣਾ ਚਾਹੋਗੇ ਐਜ ਏ ਸੀਨੀਅਰ ਔਰ as a senior citizen, as a ਬਜ਼ੁਰਗ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਕਹਿ ਰਹੇ ਹਾਂ ਵੀ ਜੇ ਪੰਜਾਬੀਆਂ ਨੇ ਸਾਰੇ ਇਕੱਠੇ ਹੋ ਕੇ ਲੜੋ, ਇੱਕ ਬੰਦਾ ਖੜਾ ਕਰੋ ਆਪਣਾ, ਰਲ ਮਿਲ ਕੇ ਵੀ ਜਦੀ ਤਰੱਕੀ ਹੋਏਗੀ, ਨਹੀਂ ਤਾਂ ਮੁਸ਼ਕਲ ਹੈ ਤਰੱਕੀ ਹੋਣੀ।
ਜੀ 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 ਹਾਂਜੀ, ਕਿਉਂਕਿ ਇੱਕ ਬੰਦਾ ਜਦੋਂ ਇਲੈਕਸ਼ਨ ਲੜਦਾ ਤੇ ਇੱਕ ਦੀ ਜਿੱਤ ਜੋ ਪੱਕੀ ਹੁੰਦੀ ਹੈ, ਕਿਉਂਕਿ ਸਾਡੀ ਕਮਿਊਨਿਟੀ ਦੀ ਇੱਥੇ ਵੋਟ ਬਹੁਤ ਜ਼ਿਆਦਾ ਹੈ। 10,000 ਵੋਟਾਂ ਨੇ ਮੇਰੇ ਖਿਆਲ, ਉਹਦੇ ਚੋਂ 3-4 ਹਜ਼ਾਰ ਵੋਟ ਤਾਂ ਸਾਡੀ ਕਮਿਊਨਿਟੀ ਦੀ ਹੈਗੀ ਹੈ।
ਹਾਂਜੀ, ਨੀਅਰਲੀ ਓਵਰ 4। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਪਿੰਡ ਕਾਮੀ ਕਲਾਂ ਤੋਂ, ਜ਼ਿਲ੍ਹਾ ਪਟਿਆਲਾ ਤੋਂ ਹਾਂ।
ਜੀ ਜੀ ਜੀ
ਹਾਂਜੀ, ਤੇ ਆ ਸਤਿੰਦਰ ਸਿੰਘ ਰਿਲੇਟਿਵ ਨੇ ਜੀ ਮੇਰੇ, ਤੇ ਰਿਲੇਟਿਵ ਤੋਂ ਜੇ ਆਪਾਂ ਅੱਡ ਹੋ ਕੇ ਦੇਖੀਏ ਤਾਂ ਇਹਨਾਂ ਨੂੰ ਮੈਂ ਇੱਕ ਵਧੀਆ ਵਿਜ਼ਨਰੀ ਮਤਲਬ ਬੰਦੇ ਦੇ ਤੌਰ 'ਤੇ ਇਸ ਲਈ ਸਪੋਰਟ ਕਰ ਰਿਹਾ। ਤੇ ਮੈਨੂੰ ਇੱਥੇ ਰਹਿੰਦੇ ਨੂੰ ਨੀਅਰਲੀ 2-3 ਸਾਲ ਹੋ ਗਏ ਜੀ, ਤੇ ਵਧੀਆ ਲੱਗਦਾ ਜੀ ਇੱਦਾਂ ਵਿਜ਼ਨਰੀ ਬੰਦਾ ਜਦੋਂ ਅੱਗੇ ਆਉਂਦਾ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਕੋਈ ਸਾਡਾ ਭਰਾ ਕਮਿਊਨਿਟੀ ਲਈ ਕੁਝ ਕਰਨ ਲੱਗ ਰਿਹਾ, ਕਿਉਂਕਿ ਇੱਥੇ ਆਪਾਂ ਦੇਖਦੇ ਹਾਂ ਜੀ ਆਪਣਾ ਜੀਵਨ ਬਹੁਤ ਬਿਜ਼ੀ ਅੱਜ ਕੱਲ੍ਹ ਤੇ ਟਾਈਮ ਨਹੀਂ ਕੱਢ ਪਾਉਂਦੇ, ਪਰ ਜੇ ਕੋਈ ਬੰਦਾ ਕੱਢ ਪਾਉਂਦਾ, ਕਮਿਊਨਿਟੀ ਲਈ ਕੁਝ ਕਰਨਾ ਚਾਹੁੰਦਾ, ਤਾਂ ਆਪਾਂ ਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ।
ਜਿੱਦਾਂ ਗੱਲਬਾਤ ਚੱਲ ਰਹੀ ਹੈ, satinder singh sandhu ਜੋ jackwood ward ਤੋਂ ਇਲੈਕਸ਼ਨ ਲੜ ਰਹੇ ਨੇ ਕਾਉਂਸਲ ਦੀ, ਔਰ ਅਸੀਂ ਇੱਥੇ ਪਹੁੰਚੇ ਵੋਟਰਾਂ ਨਾਲ ਵੀ ਗੱਲ ਕਰ ਰਹੇ ਹਾਂ ਤੇ ਉਹਨਾਂ ਵੋਟਰਸ ਦੇ ਵਿੱਚ ਹੁਣ ਸਾਡੇ ਨਾਲ ਕੁਝ ਭੈਣਾਂ ਸਾਡੀਆਂ ਜੁੜੀਆਂ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਔਰ ਅੱਜ ਇਹ ਬਾਰਬੀਕਿਊ ਹੋਇਆ, ਇਲੈਕਸ਼ਨ ਦਾ ਜੋ ਇੱਕ ਦੌਰ ਚੱਲ ਰਿਹਾ ਹੈ, ਤੇ ਜਿੱਦਾਂ ਪੰਜਾਬੀ ਕਮਿਊਨਿਟੀ ਨੂੰ ਆਪਾਂ ਦੇਖਦੇ ਹਾਂ ਕਿ ਪੰਜਾਬੀ ਕਮਿਊਨਿਟੀ ਹਰ ਇੱਕ ਖਿੱਤੇ ਦੇ ਵਿੱਚ ਅੱਗੇ ਹੈ, ਮੈਂ ਪਹਿਲਾਂ ਵੀ ਗੱਲ ਕੀਤੀ, ਲੇਕਿਨ ਕਿਤੇ ਨਾ ਕਿਤੇ ਜਦੋਂ ਰਾਜਨੀਤੀ ਦੀ ਗੱਲ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਕਿ ਆਪਾਂ ਇਸ ਫੀਲਡ ਦੇ ਵਿੱਚ ਪਿੱਛੇ ਕਿਉਂ ਹੈਗੇ ਆ?
ਸਭ ਤੋਂ ਪਹਿਲਾਂ ਤਾਂ ਪੰਜਾਬ ਟੀਵੀ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਹਰਮਨਪ੍ਰੀਤ ਧਾਲੀਵਾਲ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਸਾਰੇ ਇੱਥੇ, ਜਿਵੇਂ ਕਿ ਭਾਜੀ ਨੇ ਦੱਸਿਆ, ਬਾਰਬੀਕਿਊ ਲਈ ਸਾਰੇ ਇਕੱਠੇ ਹੋਏ ਆ ਤੇ ਇਹ ਬਹੁਤ ਹੀ ਸੋਹਣਾ ਉਪਰਾਲਾ ਸਤਿੰਦਰ ਸੰਧੂ ਭਾਜੀ ਨੇ ਕੀਤਾ ਕਿ ਸਾਰੀ ਕਮਿਊਨਿਟੀ ਨੂੰ ਇਕੱਠਾ ਕੀਤਾ। jackwood ward ਦੇ ਸਾਰੇ ਜਿੰਨੇ ਵੀ ਸਬਰਬਸ ਅੰਡਰ ਆਉਂਦੇ, ਸਾਰਿਆਂ ਨੂੰ ਇਨਵੀਟੇਸ਼ਨ ਸੀਗਾ, ਖੁੱਲਾ ਸੱਦਾ ਸੀਗਾ, ਸਾਰੇ ਆ ਸਕਦੇ ਸੀ ਇਹਦੇ ਤੇ। ਤੇ ਜਿੱਥੋਂ ਤੱਕ ਮੈਨੂੰ ਲੱਗਦਾ, ਜੇ ਅਸੀਂ ਕਿਉਂ ਪਿੱਛੇ ਹੈਗੇ ਆ, because ਅਸੀਂ ਰਲ ਕੇ ਨਹੀਂ ਚੱਲਦੇ ਸਾਰੇ ਜਣੇ। ਤੇ ਜੇ ਅਸੀਂ ਰਲ ਕੇ ਚੱਲੀਏ, ਅਸੀਂ ਇੱਕ ਹੋ ਕੇ ਚੱਲੀਏ, ਤੇ ਸਾਡੇ ਜਿਹੜੇ ਸਤਿੰਦਰ ਭਾਜੀ ਹੈਗੇ ਨੇ, ਇਹਨਾਂ ਦਾ elections ਦੇ ਵਿੱਚ ਖੜੇ ਹੋਣ ਦਾ ਸਿਰਫ ਕੋਈ ਪੋਲੀਟੀਕਲ ਮੋਟਿਵ ਨਹੀਂ ਸੀ ਇਹਦੇ ਪਿੱਛੇ। ਉਹਨਾਂ ਦਾ ਇੱਕੋ ਇੱਕ ਮਕਸਦ ਜਿਹੜਾ ਹੈਗਾ ਆ, ਉਹ ਹੈ ਸਾਡੇ ਸਾਰਿਆਂ ਦੀ ਆਵਾਜ਼ ਬਣਨਾ, ਇੱਕ ਬੁਲੰਦ ਆਵਾਜ਼ ਬਣਨਾ। ਤੇ ਜੇ ਅਸੀਂ ਇਦਾਂ ਹੀ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਇਹ ਚੀਜ਼ ਸਾਨੂੰ ਸਾਰਿਆਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਮੈਂ ਇਦਾਂ ਸੋਚਦੀ ਹਾਂ ਜੀ। ਹਾਂਜੀ।
ਇਕੱਠੇ ਹੋਣ ਦਾ ਤੁਸੀਂ ਆਪਾਂ ਗੱਲ ਕੀਤੀ ਤੇ ਅੱਗੇ ਜਾਣ ਦੀ ਗੱਲ ਕੀਤੀ, ਤੇ ਐਜ਼ ਏ ਲੇਡੀਜ਼ मैं आपसे हिंदी में बात करना चाहूँगा। आपने कहा कि हिंदी में बात करना, तो एज ए लेडीज़ जब एक लड़की जब माँ बनती है तो बच्चों के बारे में सबसे पहले उनको फ़िक्र होती है। तो आप कैसे देखते हो कि जो आने वाला जो हमारे बच्चों का फ्यूचर है, वो आपको कैसे लगता है, कितना भाषा पे काम हो रहा है और कितना होना चाहिए, और आप सतिंदर सिंह जी से कितनी उम्मीद रखते हैं कि वो कितना काम करेंगे हमारे आने वाली जनरेशन के लिए?
सबसे पहले सभी को नमस्ते। और मैं सतिंदर पाजी को बहुत सालों से जानती हूँ और जैसे वो एक नेक इंसान है, मुझे लगता है कि वो आगे की सोचते हैं, अपने बारे में नहीं, अपनी फैमिली के बारे में नहीं, सबको लेकर साथ लेकर चलना वो समझते हैं। और मुझे जैसे लगता है कि जो उनके मुद्दे हैं, जो एजेंडा है, वो सबसे पहले आता है पब्लिक सेफ्टी, जो मुझे लगता है एज अ मदर, जो माँ है वो सबसे पहले अपने बच्चों के बारे में सोचती है, उसकी सेफ्टी के बारे में सोचती है। तो जो इनका एजेंडा है पब्लिक सेफ्टी, वो है कि सबको सुरक्षित रखा जाए, सब कम्युनिटी में निडर होकर रहें। जैसे अभी आए दिन हम लोग इतने वारदात सुनते हैं कि यहाँ पे चोरी हो रही है, एक्सीडेंट हो रहे हैं, लोग पीछा कर रहे हैं, कार का पीछा कर रहे हैं। तो जो इनका मुद्दा, एजेंडा है कि सबको पब्लिक सेफ्टी, जो जन सुरक्षा कहते हैं जिसको, तो एज अ मदर मैं कहती हूँ कि वो अब बच्चों के बारे में सोचते हैं। सतिंदर पाजी भी सबके बारे में सोचकर ये सब इलेक्शन लड़े हैं ताकि वो हम सबकी आवाज़ बने आगे जाकर, है ना, एक चेहरा बने, क्योंकि हम सब एक साथ नहीं जा सकते। कोई एक चेहरा होना चाहिए जो अब स्पष्ट भाषा में सबके सामने, है ना, अपना ओपिनियन रख पाए। तो मुझे लगता है कि वो इनमें टैलेंट है, वो एक मतलब ऐसे नेता हैं जो कि दूर की सोचते हैं, स्पष्टवादी हैं, क्लियर माइंडेड हैं, उनमें कोई लालच नहीं है, कोई कपट नहीं है कि मुझे ये करना है, मतलब अपने लिए नहीं, वो सबके बारे में सोच के चलते हैं। तो मुझे लगता है कि ये उनका एक बहुत बहुत पॉजिटिव पॉइंट है। तो मैं यही अपील करती हूँ सबको कि आप सब भी उनको अपना समर्थन दें, अपना अपना एक तरह से सपोर्ट करें। तो मैं यही कहना चाहती हूँ सबसे। Thank you.
ਹਾਂ, ਮੈਂ ਇੱਕ ਗੱਲ ਹੋਰ ਵਿੱਚ ਐਡ ਕਰਨਾ ਚਾਹੂੰਗੀ ਕਿ ਸਤਿੰਦਰ ਭਾਜੀ, ਮੈਂ ਉਹਨਾਂ ਨੂੰ ਪਿਛਲੇ 2-3 ਸਾਲ ਤੋਂ ਜਾਣਦੀ ਹਾਂ ਤੇ ਅਸੀਂ ਫੈਮਿਲੀ ਰਿਲੇਟਿਵਸ ਹੈਗੇ ਹਾਂ ਜਿੱਦਾਂ, ਤੇ ਭਾਜੀ ਇੱਕ ਫੋਨ ਦੇ ਉੱਤੇ, ਇੱਕ ਆਵਾਜ਼ ਦੇ ਉੱਤੇ ਜਿੰਨੇ ਜੋ ਭਾਵੇਂ ਰਾਤ ਦੇ 2 ਵਜੇ ਹੋਣ, ਜਦੋਂ ਮਰਜ਼ੀ ਕਿਸੇ ਨੂੰ ਵੀ ਲੋੜ ਪੈਂਦੀ ਹੈ, ਉਹ ਸਭ ਤੋਂ ਪਹਿਲਾਂ ਜਾਂਦੇ ਨੇ। ਉਹ ਇਹ ਨਹੀਂ ਦੇਖਦੇ, because ਇਹ ਉਹਨਾਂ ਦੇ, ਤੁਸੀਂ ਕਹਿ ਲਓ, ਉਹਨਾਂ ਦੇ ਬਿਹੇਵੀਅਰ ਦੇ ਵਿੱਚ, ਉਹਨਾਂ ਦੀ ਪਰਸਨੈਲਿਟੀ ਦੇ ਵਿੱਚ ਇਹ ਚੀਜ਼ ਹੈਗੀ ਹੈ। ਤੇ ਸਾਨੂੰ ਇਦਾਂ ਦਾ ਹੀ ਕੋਈ ਇਲੈਕਸ਼ਨ ਦੇ ਵਿੱਚ ਜਿਹੜਾ ਸਾਡਾ ਨੇਤਾ ਸਾਨੂੰ ਇਦਾਂ ਦਾ ਚਾਹੀਦਾ ਜਿਹੜਾ ਇੱਕ ਆਵਾਜ਼ ਤੇ ਸਾਡੀ ਸਾਰਿਆਂ ਦੀ ਜਿਹੜੀ ਆਵਾਜ਼ ਅੱਗੇ ਲੈ ਕੇ ਜਾ ਸਕੇ, ਹਨਾ? ਤੇ ਮੈਨੂੰ ਲੱਗਦਾ ਕਿ ਭਾਜੀ ਦੇ ਵਿੱਚ ਉਹ ਸਾਰੇ ਗੁਣ ਹੈਗੇ ਨੇ ਜਿਹੜੇ ਕਿ ਸਾਨੂੰ ਇੱਕ ਨੇਤਾ ਦੇ ਵਿੱਚ ਚਾਹੀਦੇ ਹੁੰਦੇ ਨੇ। ਤੇ ਬਹੁਤ ਹੀ ਜ਼ਿਆਦਾ, ਜਿੱਦਾਂ ਰਿਮੀ ਨੇ ਵੀ ਦੱਸਿਆ ਕਿ ਬਿਲਕੁਲ ਸੱਚੇ ਸੁੱਚੇ ਇਨਸਾਨ ਨੇ। ਤੇ ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਰੇ ਆਪਣੇ ਮਿੱਤਰ ਦੋਸਤਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਆਂਢੀਆਂ ਗਵਾਂਢੀਆਂ ਨੂੰ, ਸਾਰਿਆਂ ਨੂੰ ਤੁਸੀਂ ਪਲੀਜ਼ ਇਹੀ ਅਪੀਲ ਕਰੋ ਕਿ ਸਤਿੰਦਰ ਭਾਜੀ ਨੂੰ ਵੋਟ ਪਾਉਣ। Thank you so much.
ਸਾਰਿਆਂ ਦੀ ਗੱਲ ਹੋਈ, ਸ਼ੁਰੂਆਤ ਵੀ ਆਪਾਂ ਇੱਥੋਂ ਕੀਤੀ, ਖਤਮ ਵੀ ਆਪਾਂ ਇੱਥੇ ਕਰਦੇ ਹਾਂ। ਤੁਸੀਂ ਸਾਰੀਆਂ ਭੈਣਾਂ, ਬੀਬੀਆਂ, ਮਾਵਾਂ ਖੜੀਆਂ ਹੋ ਤੇ ਰਲ ਕੇ ਇੱਕ ਅਪੀਲ ਉੱਚੀ ਆਵਾਜ਼ 'ਚ ਕੀਤੀ ਜਾਏ। ਤੁਸੀਂ ਸਰਤਾਜ ਭਾਜੀ ਲਈ, ਸਤਿੰਦਰ ਜੀ ਲਈ ਕੀ ਕਹਿਣਾ ਚਾਹੋਗੇ?
Vote for Satinder Singh Sandhu.
For Satinder Sandhu.
ਜੀ, ਵੋਟ ਫੋਰ satinder Singh Sandhu. ਔਰ ਜੋ ਹੈ ਕੌਂਸਲ ਇਲੈਕਸ਼ਨ ਜੋ ਹੋਣ ਜਾ ਰਹੀਆਂ ਨੇ, ਉਹਦੇ ਤੁਸੀਂ ਸਤਿੰਦਰ ਭਾਜੀ ਨੂੰ ਭਰਪੂਰ ਮਾਤਰਾ ਦੇ ਨਾਲ ਵੋਟਾਂ ਨਾਲ ਜਿਤਾ ਕੇ ਕੌਂਸਲ ਦੇ ਵਿੱਚ ਨੇ ਜਾ ਕੇ ਭੇਜਣਾ, ਤਾਂ ਕਿ ਉਹ ਤੁਹਾਡੀ ਆਵਾਜ਼ ਬਣ ਕੇ ਅੱਗੇ ਤੁਹਾਨੂੰ ਰਿਪਰੈਜ਼ੈਂਟ ਕਰ ਸਕਣ। ਇਹ ਸਨ ਸਾਡੇ ਨਾਲ ਕੁਝ ਮਾਵਾਂ ਭੈਣਾਂ ਜਿਨ੍ਹਾਂ ਨਾਲ ਆਪਾਂ ਗੱਲ ਕੀਤੀ, ਔਰ ਦੁਬਾਰਾ ਕੁਝ ਹੋਰ ਦਰਸ਼ਕਾਂ ਨਾਲ ਆਪਾਂ ਗੱਲ ਕਰਾਂਗੇ। ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ ਜੀ। ਗੱਲਬਾਤ ਚੱਲ ਰਹੀ ਹੈ, ਅੱਜ ਬਾਰਬੀਕਿਊ ਹੋਇਆ ਜੀ, satinder Singh Sandhu ਇਲੈਕਸ਼ਨ ਲੜ ਰਹੇ ਨੇ ਕੌਂਸਲ ਦਾ, ਤੇ ਅਸੀਂ ਮਹਿਮਾਨਾਂ ਨਾਲ ਗੱਲ ਕੀਤੀ ਔਰ ਮੇਰੇ ਨਾਲ ਮੇਰੇ ਮਿੱਤਰ, ਮੇਰੇ ਕਰਨਾਲ ਦੇ ਜੋ ਹੈ ਰਹਿਣ ਵਾਲੇ ਸੰਦੀਪ ਸਿੰਘ ਚੀਮਾ, ਉਹ ਮੇਰੇ ਨਾਲ ਜੁੜੇ ਨੇ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਲੈਕਸ਼ਨ ਦੀ ਤਿਆਰੀ ਕਿੱਦਾਂ ਚੱਲ ਰਹੀ ਹੈ। ਭਾਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਕਿੱਦਾਂ ਦੀ ਤਿਆਰੀ ਚੱਲ ਰਹੀ ਹੈ?
ਤਿਆਰੀ ਬਹੁਤ ਵਧੀਆ ਚੱਲ ਰਹੀ ਜੀ। ਸਤਿੰਦਰ ਇੱਕ ਬੜਾ ਮਿਹਨਤੀ ਮੁੰਡਾ ਹੈ ਤੇ ਉਹ ਆਪਣਾ ਸੇਵਾ ਕਰਨਾ ਚਾਹੁੰਦਾ ਕਮਿਊਨਿਟੀ ਦੀ, ਤੇ ਅਸੀਂ ਸਾਰੇ ਉਹਨੂੰ ਸਪੋਰਟ ਕਰਨੇ ਪਏ ਹਾਂ। ਰਿਸਪੌਂਸ ਬਹੁਤ ਵਧੀਆ ਆਉਣ ਡਿਆ ਹੈ, ਕਿਉਂਕਿ ਸਾਰੀ ਇੱਥੇ ਆਪਣੀ ਲੋਕਲ ਕਮਿਊਨਿਟੀ ਹੈ ਤੇ ਸਭ ਨੂੰ ਪਤਾ ਹੈ ਵੀ ਜਿਹੜੀਆਂ ਵੀ ਸਾਡੀਆਂ ਪ੍ਰੋਬਲਮ ਨੇ, ਤੇ ਅਸੀਂ ਸਾਰੇ ਉਹ ਤੋਂ ਅਵੇਅਰ ਹਾਂ ਤੇ ਆਪਾਂ ਪੂਰੀ ਸਪੋਰਟ ਕਰਨੇ ਪਏ ਹਾਂ ਤੇ ਹਜੇ ਤੱਕ ਆਪਾਂ ਪੂਰੇ ਪੋਜ਼ੀਟਿਵ ਹਾਂ ਵੀ ਬਹੁਤ ਵਧੀਆ ਰਿਜ਼ਲਟ ਆਏਗਾ।
ਭਾਜੀ, ਜਿੱਦਾਂ ਆਪਾਂ ਪਿੰਡਾਂ ਦੇ ਕਲਚਰ ਤੋਂ ਬਿਲੋਂਗ ਕਰਦੇ ਹਾਂ, ਸਾਡੇ ਉੱਤੇ ਸਰਪੰਚੀ ਦਾ ਜੋ ਇਲੈਕਸ਼ਨ ਹੁੰਦਾ, ਇੱਕ ਇੱਕ ਵੋਟ ਨੂੰ ਲੈ ਕੇ ਪੂਰਾ ਜ਼ੋਰ ਲੱਗਦਾ ਹੈ। ਇਹ ਅਗਰ ਇਲੈਕਸ਼ਨ ਦਾ ਇੱਕ ਪੈਮਾਨਾ ਮਾਪਿਆ ਜਾਏ ਤੇ ਮੇਰੇ ਖਿਆਲ ਪੰਚ ਸਰਪੰਚ ਦਾ ਆਪਾਂ ਇਲੈਕਸ਼ਨ ਕਹਿ ਸਕਦੇ ਹਾਂ, ਜਾਂ ਮਿਊਨਿਸਪਲ ਕਮਿਸ਼ਨਰ ਦਾ ਜੋ ਐਮਸੀ ਦਾ ਇਲੈਕਸ਼ਨ ਹੁੰਦਾ, ਇੱਕ ਇੱਕ ਵੋਟ ਦੇ ਉੱਤੇ ਜ਼ੋਰ ਲੱਗਦਾ ਹੈ। ਤੇ ਇੱਥੇ ਤੁਹਾਨੂੰ ਕੀ ਲੱਗਦਾ, ਤੁਹਾਡਾ ਇੱਕ ਐਕਸਪੀਰੀਅੰਸ ਹੈ ਕਿ ਇੱਕ ਇੱਕ ਵੋਟ ਦੇ ਉੱਤੇ ਪੂਰਾ ਜ਼ੋਰ ਲਾਉਣਾ ਪੈਂਦਾ ਹੈ ਜਾਂ ਕੁਝ ਅਲੱਗ ਤਰੀਕਾ ਇੱਥੇ?
ਨਹੀਂ ਜੀ, ਵੇਖੋ, ਇੱਥੇ ਵੀ ਤੁਹਾਨੂੰ ਡੋਰ ਨੋਕਿੰਗ, ਇੱਕ ਇੱਕ ਘਰ ਦੇ ਅੰਦਰ ਜਾਣਾ ਪੈਂਦਾ, ਉਹਨਾਂ ਨਾਲ ਲੋਕਾਂ ਨਾਲ ਗੱਲ ਕਰਨੀ ਪੈਂਦੀ ਹੈ, ਉਹਨਾਂ ਨੂੰ ਤੁਹਾਨੂੰ ਆਪਣੇ ਬਾਰੇ ਦੱਸਣਾ ਪੈਂਦਾ ਹੈ। ਤੁਹਾਡੇ ਨਾਲ ਮਤਲਬ ਕਿ ਇਹ ਇੰਡੀਆ ਤੋਂ ਥੋੜ੍ਹਾ ਡਿਫਰੈਂਟ ਇਲੈਕਸ਼ਨ ਹੈ। ਇੰਡੀਆ ਸਾਨੂੰ ਪਤਾ ਸਾਡੀ ਜਿਹੜੀ ਬੈਕਗਰਾਉਂਡ ਹੈ, ਉੱਥੇ ਉਹ ਦੂਜਾ ਕੰਮ ਚੱਲ ਜਾਂਦਾ, ਇੱਥੇ ਨਹੀਂ ਚੱਲਦਾ। ਇੱਥੇ ਤੁਹਾਨੂੰ ਜੇ ਭਾਵੇਂ ਕੋਈ ਗੋਰਾ ਹੈ, ਭਾਵੇਂ ਕੋਈ ਦੂਜੀ ਕਮਿਊਨਿਟੀ ਦਾ ਬੰਦਾ ਹੈ, ਤੁਹਾਨੂੰ ਉੱਥੇ ਜਾ ਕੇ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ ਗੱਲਬਾਤ ਦੇ ਤਰੀਕੇ ਨਾਲ ਵੀ ਵਾਕਿਆ ਬੰਦਾ ਇੱਕ ਇਹਦੀ ਨੀਅਤ ਕੀ ਹੈ, ਵੀ ਇਹ ਵਾਕਿਆ ਹੀ ਕਾਉਂਸਲ ਲਈ ਕੰਮ ਕਰਨਾ ਚਾਹੁੰਦਾ, ਇਹਨੂੰ ਨੌਲੇਜ ਹੈ ਜਾਂ ਨਹੀਂ ਹੈ। ਉਹ ਕੰਮ ਨਹੀਂ ਹੈਗਾ ਕਿ ਇਹਨੇ ਖਵਾ ਪਿਆ ਛੱਡਿਆ ਤੇ ਖਵਾ ਪਿਆ ਕੇ ਇੱਥੇ ਵੋਟ ਨਹੀਂ ਮਿਲਦੀ। ਇੱਥੇ ਤੁਹਾਨੂੰ ਪ੍ਰੂਵ ਕਰਨਾ ਪਏਗਾ ਆਪਣੇ ਆਪ ਨੂੰ ਕਿ ਤੁਸੀਂ ਰਾਈਟ ਕੈਂਡੀਡੇਟ ਹੋ।
ਤੇ ਰਾਈਟ ਕੈਂਡੀਡੇਟ ਦੀ ਤੁਸੀਂ ਗੱਲ ਕੀਤੀ, ਤੇ ਤੁਹਾਡੇ ਨਜ਼ਰੀਏ 'ਚ ਰਾਈਟ ਕੈਂਡੀਡੇਟ ਕਿਵੇਂ ਦਾ ਹੋਣਾ ਚਾਹੀਦਾ ਹੈ? ਉਹਦੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ, ਕੀ ਕੀ ਪਛਾਣ ਹੁੰਦੀ ਹੈ?
ਵੇਖੋ, ਰਾਈਟ ਕੈਂਡੀਡੇਟ ਉਹੀ ਹੈ, ਪਹਿਲੀ ਤੇ ਗੱਲ ਇਹ ਵੀ ਜਿਹੜਾ ਬੰਦਾ ਕਮਿਊਨਿਟੀ ਦੀ ਸੇਵਾ ਕਰਨਾ ਚਾਹੁੰਦਾ ਹੈ, ਠੀਕ ਹੈ, ਜਿਹੜਾ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦਾ ਹੈ, ਲੋਕਾਂ ਦੀਆਂ ਪ੍ਰੋਬਲਮਾਂ ਦਾ ਉਹਨੂੰ ਪਤਾ ਹੈ, ਠੀਕ ਹੈ। ਪਲੱਸ ਇੱਥੇ ਤੇ ਟਾਈਮ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇੰਡੀਆ ਇੱਕ ਗੱਲ ਵੱਖਰੀ, ਇੱਥੇ ਲੋਕੀ ਆਪਣੀ ਸਾਰਿਆਂ ਦੀ ਬਿਜ਼ੀ ਲਾਈਫ ਹੈ, ਸਾਰੇ ਜੋਬਾਂ ਕਰਦੇ ਨੇ ਤੇ ਇੱਥੇ ਟਾਈਮ ਕੱਢਣਾ ਵੋਲੰਟਰੀ ਬਹੁਤ ਜ਼ਿਆਦਾ ਹਾਰਡ ਹੈ। ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਠੀਕ ਹੈ। ਤੇ ਸਤਿੰਦਰ ਨੂੰ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਉਹ ਇਸ ਟਾਈਮ ਮਤਲਬ ਕਿ ਆਪਣੇ ਆਪ ਨੂੰ ਮਤਲਬ ਕਿ ਇਸ ਲਾਈਨ ਦੇ ਵਿੱਚ ਜਾਣਾ, ਕਿਉਂਕਿ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਨਾ ਮਤਲਬ ਕਿ ਉਹਦੀ ਪੂਰੀ ਮਤਲਬ ਕਿ ਇੱਛਾ ਹੈ ਤੇ ਉਹ ਮਤਲਬ ਕਿ ਪੂਰੇ ਦਿਲੋਂ ਲੱਗਾ ਇਸ ਕੰਮ 'ਚ। ਇਹ ਨਹੀਂ ਹੈਗਾ ਕਿ ਉਹ ਇੱਥੇ ਇੱਥੇ ਪ੍ਰੋਗਰਾਮ ਕਰ ਲਿਆ, ਅੱਜ ਪਾਰਟੀ ਕਰ ਲਈ। ਉਹਦਾ ਤਰੀਕਾ ਥੋੜ੍ਹਾ ਡਿਫਰੈਂਟ ਹੈ। ਉਹ ਵਾਕਿਆ ਹੀ ਕਮਿਊਨਿਟੀ ਦੀ ਸੇਵਾ ਕਰਨਾ ਚਾਹੁੰਦਾ ਹੈ ਤੇ ਉਹਦਾ ਸਿਸਟਮ ਆਹ ਹੀ ਹੈ ਕਿ ਤੁਸੀਂ ਸਿਸਟਮ 'ਚ ਜਾਓ, ਆਹ ਕਾਉਂਸਲ ਦੀਆਂ ਵੋਟਾਂ ਨੇ, ਜੇ ਇਹਦੇ 'ਚ ਆਪਾਂ ਅੱਜ ਜਾਵਾਂਗੇ, ਫਾਈਟ ਕਰਾਂਗੇ, ਤਾਂ ਹੀ ਸਾਨੂੰ ਐਕਸਪੀਰੀਅੰਸ ਆਏਗਾ। ਤੇ ਹਾਂਜੀ।
ਜੀ, ਫਾਈਟ ਕਰਾਂਗੇ, ਐਕਸਪੀਰੀਅੰਸ ਆਏਗਾ। ਫਾਈਟ ਤਾਂ ਹੀ ਹੋਏਗੀ ਜਦੋਂ ਤੁਸੀਂ ਜੋ ਹੈ ਵੋਟਾਂ ਹੁੰਮ ਹੁਮਾ ਕੇ ਭਾਜੀ ਨੂੰ ਪਾਓਗੇ। Satinder Singh Sandhu ਜੋ ਹੈ ਇਲੈਕਸ਼ਨ ਲੜ ਰਹੇ ਨੇ ਔਰ ਕਾਉਂਸਿਲ ਦਾ, ਤੁਸੀਂ ਉਹਨਾਂ ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣੀਆਂ ਨੇ ਤਾਂ ਕਿ ਉਹ ਤੁਹਾਡੀ ਆਵਾਜ਼ ਬਣ ਕੇ ਅੱਗੇ ਤੱਕ ਜਾ ਸਕਣ ਔਰ ਤੁਹਾਡੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਸਕਣ। ਭਾਜੀ, ਤੁਸੀਂ ਸਾਡੇ ਨਾਲ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ thank you ਜੀ, thank you.
ਧੰਨਵਾਦ ਪੰਜਾਬ ਟੀਵੀ ਆਸਟ੍ਰੇਲੀਆ ਦੇ ਦਰਸ਼ਕਾਂ ਦਾ ਵੀ। ਅਗਲੀ ਵਾਰੀ ਕਿਸੇ ਹੋਰ ਦਰਸ਼ਕ ਨੂੰ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੇ ਹੋਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੁਬਾਰਾ ਪੰਜਾਬ ਟੀਵੀ ਆਸਟ੍ਰੇਲੀਆ ਤੇ। ਆਪਾਂ ਬਜ਼ੁਰਗਾਂ ਨਾਲ ਗੱਲ ਕੀਤੀ, ਅੱਜ ਆਪਾਂ ਜਵਾਨਾਂ ਨਾਲ ਗੱਲ ਕੀਤੀ। ਸਤਿੰਦਰ ਸਿੰਘ ਜੀ ਇਲੈਕਸ਼ਨ ਲੜ ਰਹੇ ਨੇ, ਸਤਿੰਦਰ ਸਿੰਘ ਸੰਧੂ, ਔਰ ਮੇਰੇ ਨਾਲੋਂ ਇੱਕ ਬੱਚਿਆਂ ਦੀ ਟੋਲੀ ਜੋ ਰਲ ਕੇ ਆਈ ਹੈ, ਉਹਨਾਂ ਖੁਦ ਸਾਨੂੰ ਅਪਰੋਚ ਕੀਤਾ ਕਿ ਅਸੀਂ ਵੀ ਗੱਲ ਕਰਨਾ ਚਾਹੁੰਦੇ ਹਾਂ। ਔਰ ਉਹਨਾਂ ਬੱਚਿਆਂ ਦੇ ਵਿੱਚ ਇੱਕ ਪਿਆਰੀ ਜਿਹੀ ਬੇਟੀ ਹੈ, ਆਪਣੇ ਬਾਰੇ ਉਹ ਖੁਦ ਦੱਸੇਗੀ ਉਹ ਕੌਣ ਹੈ, ਉਹਦਾ ਕੀ ਨਾਮ ਹੈ। ਬੇਟਾ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੈਗਾ ਅਨੀਤ ਕੌਰ ਸੰਧੂ।
ਅਨੀਤ ਕੌਰ ਸੰਧੂ। ਸਤਿੰਦਰ ਜੀ ਤੁਹਾਡੇ ਕੀ ਲੱਗਦੇ ਆ?
ਮੇਰੇ ਪਾਪਾ।
ਅੱਛਾ ਜੀ, ਤੁਸੀਂ ਉਹਨਾਂ ਦੇ ਬੇਟੇ ਹੋ ਔਰ ਇਲੈਕਸ਼ਨ ਲੜ ਰਹੇ ਨੇ। ਤੁਸੀਂ ਸਾਰੇ ਸਾਡੇ ਦੇਸ਼ ਨਾਲ ਦਰਸ਼ਕਾਂ ਨੂੰ ਔਰ ਜੋ ਵੀ ਵੋਟਰ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹਨੇ ਮੇਰੇ ਪਾਪਾ ਜਿੱਤ ਗਏ ਇਲੈਕਸ਼ਨ ਮਾ।
ਓਕੇ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਾਪਾ ਜੀ ਇਲੈਕਸ਼ਨ ਜਿੱਤਣ ਤੇ ਇਲੈਕਸ਼ਨ ਜਿੱਤ ਕੇ ਕਾਉਂਸਲਰ ਬਣਨ ਔਰ ਬੱਚਿਆਂ ਲਈ ਕੀ ਕੀ ਕਰਨ ਉਹ?
ਸਾਰੇ ਨੂੰ ਗੁੱਡ ਲਾਈਫ ਕਰਨ।
ਓਕੇ, ਗੁੱਡ ਲਾਈਫ ਕਰਨ ਔਰ ਗੁੱਡ ਲਾਈਫ ਹੋਏਗੀ। ਔਰ ਕੋਈ ਤੁਸੀਂ ਬੱਚਿਆਂ ਲਈ ਜਾਂ ਆਪਣੀ ਮੰਮਾ ਲਈ ਜਾਂ ਕਿਸੇ ਹੋਰ ਲਈ ਕੋਈ ਮੈਸੇਜ ਦੇਣਾ ਚਾਹੋਗੇ?
ਮੇਰੇ ਪਾਪਾ ਬਹੁਤ ਹੈਲਪਫੁਲ ਆ, ਉਹ ਮੈਨੂੰ ਹੈਲਪ ਕਰਦੇ, ਮੇਰੇ ਨਾਲ ਖੇਲਦੇ ਆ ਸਾਰੇ ਟਾਈਮ।
ਹਾਂ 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 ਬੇਟਾ, ਤੁਸੀਂ ਆਪਣੇ ਪਾਪਾ ਲਈ ਕੀ ਅਪੀਲ ਕਰਨਾ ਚਾਹੋਗੇ ਜ਼ੋਰ ਦੀ?
Please vote to my papa.
Vote for,
Satinder Singh!
vote for,
Satinder Singh!
ਜੀ ਹਾਂ, ਵੋਟ ਫॉर Satinder Singh Sandhu. ਔਰ ਬੱਚਿਆਂ ਦੀ ਅਪੀਲ ਤੁਸੀਂ ਠੁਕਰਾਣੀ ਨਹੀਂ, ਸਤਿੰਦਰ ਭਾਜੀ ਨੂੰ ਜ਼ਰੂਰ ਵੋਟ ਕਰਨਾ ਤੇ ਦੇਖਦੇ ਰਹਿਣਾ ਪੰਜਾਬ ਟੀਵੀ ਆਸਟ੍ਰੇਲੀਆ। Thank you.